ਨਾਮਧਾਰੀਏ ਜੋ ਕਿ ਸਿੱਖ ਇਤਿਹਾਸ ਵਿਗਾੜ ਕੇ ਪੇਸ਼ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨਾ ਤਾਂ ਜੋਤੀ ਜੋਤ ਸਮਾਏ ਸਨ ਅਤੇ ਨਾ ਹੀ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਗਈ ਸੀ। ਇਸ ਲਈ ਉਹ ਆਪਣੇ ਆਪ ਨੂੰ ਸੱਚੇ ਸਿੱਖ ਮੰਨਦੇ ਨੇ। ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਸੰਸਕਾਰ ਦੇ ਤੰਬੂ ਵਿੱਚੋਂ ਗੁਪਤ ਤਰੀਕੇ ਨਾਲ ਨਿਕਲ ਕੇ ਚਲੇ ਗਏ, ਫਿਰ ਆਪਣਾ ਨਾਮ ਬਦਲ ਕੇ ਅਜਾਪਾਲ ਸਿੰਘ ਰੱਖ ਲਿਆ ਅਤੇ 104 ਸਾਲ ਤੱਕ ਗੁਪਤ ਜੀਵਨ ਬਤੀਤ ਕੀਤਾ। ਇਸ ਦੇ ਹੱਕ ਵਿੱਚ ਉਹ ਇਹ ਦਲੀਲ ਦਿੰਦੇ ਨੇ ਕਿ ਸੰਸਕਾਰ ਕੋਈ ਨਹੀਂ ਹੋਇਆ, ਕਿਉਂਕਿ ਗੁਰੂ ਸਾਹਿਬ ਜੀ ਨੇ ਬਾਅਦ ਵਿੱਚ ਕਈਆਂ ਨੂੰ ਦਰਸ਼ਨ ਦਿੱਤੇ ਸਨ। ਇਸ ਲਈ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸੱਚਾ ਇਤਿਹਾਸ ਪੇਸ਼ ਕਰਾਂਗੇ, ਨਾਮਧਾਰੀਆਂ ਦੀ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗੇ, ਤੁਹਾਡੇ ਨਾਲ ਸਾਂਝੇ ਕਰਾਂਗੇ ਅੱਖੀਂ ਡਿੱਠੇ ਹਾਲ, ਕੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਸਨ ਜਾਂ ਨਹੀਂ, ਕੀ ਸਬੂਤ ਹੈ ਕਿ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਗਈ ਸੀ, ਆਖਰ ਸੰਸਕਾਰ ਤੋਂ ਬਾਅਦ ਦਰਸ਼ਨ ਦੇਣ ਵਾਲੀਆਂ ਕਹਾਣੀਆਂ ਕਿੱਥੋਂ ਆਈਆਂ, ਇਹਨਾਂ ਵਿੱਚ ਕਿੰਨਾ ਕੁ ਸੱਚ ਹੈ। ਆਓ ਸਾਰਾ ਕੁਝ ਇਤਿਹਾਸ ਵਿੱਚੋਂ ਲੱਭ ਕੇ ਤੁਹਾਡੇ ਨਾਲ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਗੁਰਮੁਖ ਸਿੰਘ ਵੱਲੋਂ ਤੁਹਾਡੇ ਸਾਰਿਆਂ ਦਾ Gurmukh Panth ਚੈਨਲ ਤੇ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਜੋਤੀ ਜੋਤ ਸਮਾਉਣ ਬਾਰੇ ਇਤਿਹਾਸ ਵਿੱਚ ਕੀ ਲਿਖਿਆ ਹੋਇਆ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਔਰੰਗਜ਼ੇਬ ਨੂੰ ਜਫਰਨਾਮਾ ਖੱਤ ਲਿਖਿਆ ਸੀ। ਜਫਰਨਾਮਾ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਦਾ ਪੁੱਤਰ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਮਦਦ ਨਾਲ ਤਖਤ ਤੇ ਬੈਠਦਾ ਹੈ। ਇਹ ਬਹਾਦਰ ਸ਼ਾਹ ਹੀ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਤੁਸੀਂ ਮੇਰੇ ਨਾਲ ਦੱਖਣ ਵੱਲ ਨੂੰ ਚੱਲੋ, ਤਾਂ ਕਿ ਰਾਹ ਦੇ ਵਿੱਚ ਇਹ ਵਿਚਾਰਾਂ ਕਰਦੇ ਜਾਈਏ ਕਿ ਜਿਹੜੇ ਕਸੂਰਵਾਰ ਮੁਗਲ ਹਾਕਮ ਨੇ, ਜਿਨ੍ਹਾਂ ਨੇ ਸਿੱਖਾਂ ਉੱਤੇ ਬਹੁਤ ਜ਼ੁਲਮ ਕੀਤਾ, ਉਹਨਾਂ ਨੂੰ ਕਿਹੜੀ ਬਣਦੀ ਸਜ਼ਾ ਦਿੱਤੀ ਜਾਵੇ ਅਤੇ ਅੱਗੇ ਵਾਸਤੇ ਸਿੱਖਾਂ ਤੇ ਮੁਗਲਾਂ ਦੇ ਵਿਚਕਾਰ ਜੰਗ ਹੋਣੀ ਬੰਦ ਹੋ ਜਾਵੇ। ਇਸ ਕਰਕੇ ਗੁਰੂ ਸਾਹਿਬ ਬਹਾਦਰ ਸ਼ਾਹ ਨਾਲ ਦੱਖਣ ਵੱਲ ਨੂੰ ਜਾਣਾ ਮੰਨ ਲੈਂਦੇ ਨੇ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਸੰਨ 1708 ਦੇ ਅਗਸਤ ਦੇ ਮਹੀਨੇ ਅਖੀਰਲੇ ਹਫ਼ਤੇ ਦੱਖਣ ਵਿੱਚ ਨੰਦੇੜ ਪਹੁੰਚੇ। ਉੱਥੇ ਹੀ ਇੱਕ ਰਾਤ ਜਦੋਂ ਗੁਰੂ ਸਾਹਿਬ ਬਿਰਾਜ ਰਹੇ ਸਨ ਤਾਂ ਇੱਕ ਪਠਾਣ ਨੇ ਕਟਾਰ ਨਾਲ ਵਾਰ ਕੀਤਾ। ਇਸ ਪਠਾਣ ਦਾ ਨਾਮ ਜਮਸ਼ੇਦ ਖਾਨ ਲਿਖਿਆ ਹੋਇਆ ਹੈ। ਗੁਰੂ ਸਾਹਿਬ ਨੇ ਆਪਣੀ ਕਿਰਪਾਨ ਨਾਲ ਉਸ ਪਠਾਣ ਨੂੰ ਤਾਂ ਖਤਮ ਕਰ ਦਿੱਤਾ, ਪਰ ਜੋ ਉਸਨੇ ਕਟਾਰ ਨਾਲ ਵਾਰ ਕੀਤਾ ਸੀ ਉਸ ਨਾਲ ਬਹੁਤ ਡੂੰਘਾ ਜ਼ਖਮ ਹੋ ਗਿਆ। ਵੈਦ ਹਕੀਮਾਂ ਨੇ ਇਹ ਜ਼ਖਮ ਸੀ ਤਾਂ ਦਿੱਤਾ, ਪਰ ਇੱਕ ਸਖਤ ਕਮਾਨ ਚਲਾਉਣ ਦੇ ਨਾਲ ਇਹ ਜ਼ਖਮ ਦੁਬਾਰਾ ਖੁੱਲ੍ਹ ਗਿਆ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਇਲਾਜ ਕਰਾਉਣ ਤੋਂ ਮਨਾ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਕਿਹਾ ਕਿ ਅਕਾਲ ਪੁਰਖ ਦਾ ਬੁਲਾਵਾ ਆ ਗਿਆ ਹੈ, ਹੁਣ ਇਹ ਅਕਾਲ ਪੁਰਖ ਦਾ ਭਾਣਾ ਹੈ ਕਿ ਅਸੀਂ ਅੱਗੇ ਦਰਗਾਹ ਵਿੱਚ ਸੱਚਖੰਡ ਚਲੇ ਜਾਈਏ। ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਹੁਕਮ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਅਤੇ ਰਸਮ ਪੂਰੀ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ।
ਇਸ ਤੋਂ ਬਾਅਦ ਗੁਰੂ ਸਾਹਿਬ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਅੱਗੇ ਵਾਸਤੇ ਕੋਈ ਸਰੀਰਕ ਜਾਮਾ ਨਹੀਂ ਹੋਵੇਗਾ ਅਤੇ ਗੁਰੂ ਜੋਤ ਦਾ ਨਿਵਾਸ ਹਮੇਸ਼ਾ ਸ਼ਬਦ ਦੇ ਵਿੱਚ ਹੋਏਗਾ, ਮਤਲਬ ਕਿ ਆਤਮਾ ਗ੍ਰੰਥ ਵਿੱਚ ਅਤੇ ਸਰੀਰ ਪੰਥ ਵਿੱਚ ਹੋਵੇਗਾ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇੱਕ ਵੱਡੀ ਚੰਦਨ ਦੀ ਚਿਖਾ ਤਿਆਰ ਕਰਵਾਈ, ਜੋ ਕਿ ਇੱਕ ਤੰਬੂ ਦੇ ਵਿੱਚ ਲਗਾਈ ਗਈ। ਇਸ ਚਿਖਾ ਦੇ ਵਿੱਚ ਹੀ, ਇਸ ਤੰਬੂ ਵਿੱਚ ਹੀ ਗੁਰੂ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ ਅਤੇ ਗੁਰੂ ਸਾਹਿਬ ਜੋਤੀ ਜੋਤ ਸਮਾਏ। ਇਤਿਹਾਸ ਮੁਤਾਬਕ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦੀ ਤਰੀਕ ਹੈ ਕੱਤਕ ਸੁਦੀ 5 ਬਿਕਰਮੀ 1765। ਇਹ ਬਣਦੀ ਹੈ 7 ਅਕਤੂਬਰ ਸੰਨ 1708। ਹੁਣ ਆਪਾਂ ਦੇਖਦੇ ਹਾਂ ਕਿ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਬਾਰੇ ਸਾਨੂੰ ਇਤਿਹਾਸਕ ਸਬੂਤ ਕਿਹੜੇ-ਕਿਹੜੇ ਮਿਲਦੇ ਹਨ। ਸਭ ਤੋਂ ਪਹਿਲੀ ਗਵਾਹੀ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ। ਹਾਂਜੀ, ਬਿਲਕੁਲ, ਬੇਸ਼ੱਕ ਭਾਈ ਗੁਰਦਾਸ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਕਿਤੇ ਪਹਿਲਾਂ ਹੋਏ ਸਨ ਅਤੇ ਪਹਿਲਾਂ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਨੇ ਚੜ੍ਹਾਈ ਕਰ ਚੁੱਕੇ ਸਨ, ਪਰ ਉਹ ਵਾਰਾਂ ਵਿੱਚ ਇੱਕ ਬੜੀ ਜ਼ਰੂਰੀ ਗੱਲ ਲਿਖਦੇ ਹਨ। ਭਾਈ ਗੁਰਦਾਸ ਜੀ ਵਾਰ ਪਹਿਲੀ ਪੌੜੀ 48ਵੀਂ ਦੇ ਵਿੱਚ ਲਿਖਦੇ ਹਨ, ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ਨ ਨਿਹਾਰੀ। ਕਿ ਸਿੱਖਾਂ ਨੇ ਅਰਦਾਸ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪੁੱਛਿਆ, ਹੇ ਸੱਚੇ ਪਾਤਸ਼ਾਹ ਜੀ, ਛੇ ਮਹਿਲਾਂ ਦੇ ਭਾਵ ਕਿ ਛੇ ਗੁਰੂ ਸਾਹਿਬਾਨਾਂ ਦੇ ਅਸੀਂ ਦਰਸ਼ਨ ਕਰ ਚੁੱਕੇ ਹਾਂ, ਪਰ ਅੱਗੇ ਹੋਰ ਕਿੰਨੇ ਸਰੀਰਕ ਜਾਮੇ ਧਾਰਨ ਕਰੋਗੇ? ਤਾਂ ਇਸ ਦੇ ਜਵਾਬ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਇੱਥੇ ਜੁਗ ਦਾ ਮਤਲਬ ਹੈ ਦੋ ਦਾ ਜੋੜਾ, ਮਤਲਬ ਕਿ ਗੁਰੂ ਸਾਹਿਬ ਨੇ ਫਰਮਾਇਆ ਕਿ ਦੋ ਜੋੜੇ ਪਿਤਾ ਪੁੱਤਰ ਦੇ ਅੱਗੇ ਹੋਣਗੇ। ਜਿਵੇਂ ਕਿ ਪਹਿਲਾ ਜੋੜਾ ਪਿਤਾ ਪੁੱਤਰ ਦਾ ਸੀ ਗੁਰੂ ਹਰਰਾਏ ਪਾਤਸ਼ਾਹ ਜੀ ਅਤੇ ਉਹਨਾਂ ਦੇ ਪੁੱਤਰ ਗੁਰੂ ਹਰਕ੍ਰਿਸ਼ਨ ਜੀ, ਅਤੇ ਦੂਸਰਾ ਜੋੜਾ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਤੇ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ। ਮਤਲਬ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹ ਭਵਿੱਖਬਾਣੀ ਕੀਤੀ ਤੇ ਸਿੱਖਾਂ ਨੂੰ ਦੱਸਿਆ ਕਿ ਅੱਗੇ ਚਾਰ ਗੁਰੂ ਸਾਹਿਬਾਨ ਹੋਰ ਹੋਣਗੇ। ਇਹ ਸਭ ਤੋਂ ਵੱਡਾ ਸਬੂਤ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਬਾਅਦ ਕੋਈ ਵੀ ਸਰੀਰ ਰੂਪ ਵਿੱਚ ਗੁਰੂ ਨਹੀਂ ਸੀ ਹੋਣਾ ਅਤੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦੇਣੀ ਸੀ। ਇਹ ਭਵਿੱਖਬਾਣੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕੀਤੀ ਹੈ, ਜੋ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਲਿਖੀ ਹੋਈ ਹੈ। ਦੂਸਰਾ ਸਬੂਤ ਹੈ ਤਾਰੀਖੇ ਬਹਾਦਰ ਸ਼ਾਹੀ, ਜੋ ਕਿ ਬਹਾਦਰ ਸ਼ਾਹ ਦੀ ਆਪਣੀ ਡਾਇਰੀ ਸੀ। ਇਸ ਵਿੱਚ ਬਹਾਦਰ ਸ਼ਾਹ ਦੇ ਜਾਸੂਸ ਵੱਖ-ਵੱਖ ਇਲਾਕੇ ਦੀਆਂ ਖਬਰਾਂ ਲਿਖਦੇ ਸਨ ਅਤੇ ਉਹ ਸਾਰੀ ਜਾਣਕਾਰੀ ਬਹਾਦਰ ਸ਼ਾਹ ਨੂੰ ਭੇਜਦੇ ਸਨ। ਸੋ ਇਹ ਸਾਰੀ ਜਾਣਕਾਰੀ, ਸਾਰੀਆਂ ਰਿਪੋਰਟਾਂ ਤਿਆਰ ਕਰਕੇ ਡਾਇਰੀ ਦੇ ਵਿੱਚ ਲਿਖੀਆਂ ਜਾਂਦੀਆਂ ਸਨ ਅਤੇ ਬਹਾਦਰ ਸ਼ਾਹ ਅੱਗੇ ਇਹ ਸਾਰੀ ਰਿਪੋਰਟ ਪੇਸ਼ ਕੀਤੀ ਜਾਂਦੀ ਸੀ। ਇਸ ਡਾਇਰੀ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਇੱਕ ਜਾਸੂਸ ਨੇ ਬਹਾਦਰ ਸ਼ਾਹ ਨੂੰ ਖਬਰ ਭੇਜੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਹਨ। ਇਹ ਖਬਰ ਬਹਾਦਰ ਸ਼ਾਹ ਨੂੰ 28 ਅਕਤੂਬਰ 1708 ਵਿੱਚ ਮਿਲੀ।
ਇਸ ਖਬਰ ਦੇ ਬਾਅਦ ਬਹਾਦਰ ਸ਼ਾਹ ਨੇ ਹੁਕਮ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਦੇ ਅਫਸੋਸ ਵਜੋਂ ਅਜੀਤ ਸਿੰਘ ਨੂੰ ਮੁਗਲ ਸਰਕਾਰ ਵੱਲੋਂ, ਭਾਵ ਕਿ ਮੁਗਲ ਰਾਜ ਵੱਲੋਂ ਇੱਕ ਖਿੱਲਤ, ਇੱਕ ਸਨਮਾਨੀ ਚੋਗਾ ਭੇਜਿਆ ਜਾਵੇ। ਇਹ ਅਜੀਤ ਸਿੰਘ ਮਾਤਾ ਸੁੰਦਰੀ ਜੀ ਵੱਲੋਂ ਗੋਦ ਲਿਆ ਹੋਇਆ ਪੁੱਤਰ ਸੀ, ਨਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਰੀਰਕ ਪੁੱਤਰ। ਤਾਰੀਖੇ ਬਹਾਦਰ ਸ਼ਾਹੀ ਵਿੱਚ ਇਹ ਫਾਰਸੀ ਦੀ ਲਿਖਤ ਇਸ ਤਰ੍ਹਾਂ ਦਰਜ ਹੈ ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਦੀ ਪੰਜਾਬੀ ਟਰਾਂਸਲੇਸ਼ਨ ਇੰਝ ਬਣਦੀ ਹੈ। ਬਹਾਦਰ ਸ਼ਾਹ ਨੇ ਹੁਕਮ ਦਿੱਤਾ ਕਿ ਗੋਬਿੰਦ ਰਾਓ ਨਾਨਕਪੰਥੀ ਦੇ ਪੁੱਤਰ ਨੂੰ, ਜੋ ਆਪਣੇ ਪਿਤਾ ਦੀ ਮੌਤ ਉੱਤੇ ਸੋਗ ਮਨਾਉਂਦਾ ਸੀ, ਇੱਕ ਖਿੱਲਤ ਭੇਟ ਕੀਤੀ ਜਾਵੇ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣਾ ਇੱਕ ਇਤਿਹਾਸਕ ਤੱਥ ਹੈ, ਜਿਸ ਦੀ ਪੁਸ਼ਟੀ ਉਸ ਮੌਕੇ ਦੀ ਗਵਾਹੀ ਬਹਾਦਰ ਸ਼ਾਹੀ ਤੋਂ ਹੋ ਜਾਂਦੀ ਹੈ। ਤੀਸਰਾ ਸਬੂਤ ਹੈ ਅਮਰਨਾਮਾ। ਇਹ ਇੱਕ ਵਾਰ ਹੈ ਜੋ ਢਾਡੀ ਨੱਥਮੱਲ ਨੇ ਲਿਖੀ ਸੀ। ਢਾਡੀ ਨੱਥਮੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਉਸ ਵੇਲੇ ਮੌਜੂਦ ਸੀ ਅਤੇ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦੇ ਸਮੇਂ ਉਸ ਨੇ ਇਹ ਵਾਰ ਗਾਈ ਸੀ। ਵਾਰ ਗਾਉਣ ਤੋਂ ਬਾਅਦ ਢਾਡੀ ਨੱਥਮੱਲ ਨੇ ਇਸ ਨੂੰ 31 ਅਕਤੂਬਰ 1708 ਵਿੱਚ ਲਿਖਤੀ ਰੂਪ ਦਿੱਤਾ। ਮਤਲਬ ਕਿ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਵਾਲੇ ਦਿਨ ਇਸ ਨੇ ਵਾਰ ਗਾਈ ਅਤੇ 31 ਅਕਤੂਬਰ 1708 ਵਿੱਚ ਇਸ ਨੇ ਇਹ ਵਾਰ ਲਿਖ ਕੇ ਆਪ ਪੂਰੀ ਕੀਤੀ। ਇਸ ਅਮਰਨਾਮਾ ਵਾਰ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਕਿਹਾ ਕਿ ਮੇਰਾ ਇਰਾਦਾ ਸਦਾ ਕਾਇਮ ਰਹਿਣ ਵਾਲੀ ਥਾਂ ਪ੍ਰਭੂ ਲੋਕ ਨੂੰ ਜਾਣ ਦਾ ਹੈ, ਜਿੱਥੇ ਕਿ ਵਾਹਿਗੁਰੂ ਵੱਲੋਂ ਸਲਾਮਤੀ ਦਾ ਨਿਵਾਸ ਹੈ। ਹੁਣ ਇਸ ਤੋਂ ਵੀ ਸਾਫ਼ ਜ਼ਾਹਰ ਹੈ ਕਿ ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਗਏ ਸਨ। ਹੁਣ ਨਾਮਧਾਰੀਆਂ ਦਾ ਕਹਿਣਾ ਕਿ ਗੁਰੂ ਸਾਹਿਬ ਲੁਕ ਕੇ ਚਲੇ ਗਏ, ਉਸ ਵੇਲੇ ਦਾ ਕੋਈ ਵੀ ਸਬੂਤ ਨਹੀਂ ਹੈ। ਆਓ ਹੁਣ ਅਗਲੀ ਗੱਲ ਕਰਦੇ ਹਾਂ ਕਿ ਕੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਿੱਤੀ ਗਈ ਸੀ ਜਾਂ ਨਹੀਂ, ਇਸ ਦੇ ਇਤਿਹਾਸਿਕ ਸਬੂਤ ਕੀ ਹਨ। ਸਭ ਤੋਂ ਪਹਿਲਾ ਹੈ ਭਾਈ ਚੌਪਾ ਸਿੰਘ ਜੀ ਦਾ ਰਹਿਤਨਾਮਾ। ਇਹ ਭਾਈ ਚੌਪਾ ਸਿੰਘ ਜੀ ਬਚਪਨ ਤੋਂ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਰਹਿੰਦੇ ਸਨ ਅਤੇ ਸਾਰਾ ਜੀਵਨ ਗੁਰੂ ਸਾਹਿਬ ਜੀ ਦੀ ਸੰਗਤ ਦੇ ਵਿੱਚ ਹੀ ਇਹਨਾਂ ਨੇ ਬਤੀਤ ਕੀਤਾ। ਇਹਨਾਂ ਨੇ ਸਭ ਤੋਂ ਪਹਿਲਾਂ ਸਿੱਖਾਂ ਦਾ ਰਹਿਤਨਾਮਾ ਲਿਖਿਆ। ਇਹਨਾਂ ਦੇ ਰਹਿਤਨਾਮੇ ਵਿੱਚ ਸਾਫ਼ ਲਿਖਿਆ ਹੋਇਆ ਹੈ, ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਨ ਕੋ ਬਚਨ ਇਹ ਗੁਰੂ ਮਾਨਿਓ ਗ੍ਰੰਥ। ਯਾਨੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਅਕਾਲ ਪੁਰਖ ਦੇ ਹੁਕਮ ਨਾਲ ਪੰਥ ਦੀ ਸਥਾਪਨਾ ਕੀਤੀ ਗਈ ਹੈ ਅਤੇ ਸਭ ਸਿੱਖਾਂ ਨੂੰ ਆਦੇਸ਼ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਣਾ। ਦੂਸਰਾ ਸਬੂਤ ਹੈ ਭਾਈ ਨੰਦ ਲਾਲ ਜੀ ਦਾ ਰਹਿਤਨਾਮਾ। ਹੁਣ ਭਾਈ ਨੰਦ ਲਾਲ ਜੀ ਬਾਰੇ ਸਾਰੇ ਜਾਣਦੇ ਹਨ ਅਤੇ ਦੱਖਣ ਵਿੱਚ ਹਜੂਰ ਸਾਹਿਬ ਵਿੱਚ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸਨ। ਭਾਈ ਨੰਦ ਲਾਲ ਜੀ ਨੇ ਜੋ ਦੇਖਿਆ, ਇਹਨਾਂ ਦੇ ਰਹਿਤਨਾਮੇ ਵਿੱਚ ਸਾਫ਼ ਲਿਖਿਆ ਹੋਇਆ ਹੈ। ਭਾਈ ਸਾਹਿਬ ਜੀ ਲਿਖਦੇ ਹਨ, ਦੂਸਰ ਰੂਪ ਗ੍ਰੰਥ ਜੀ ਜਾਨ, ਇਨਕੇ ਅੰਗ ਮੇਰੋ ਕਰਮਾਨ।
ਮਤਲਬ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਫਰਮਾਇਆ ਕਿ ਦੂਸਰਾ ਰੂਪ ਮੇਰਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਨਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਮੇਰੇ ਹੀ ਅੰਗ ਕਰਕੇ ਮੰਨਣਾ। ਹੁਣ ਇਹ ਦੋਵੇਂ ਰਹਿਤਨਾਮੇ, ਭਾਈ ਚੌਪਾ ਸਿੰਘ ਜੀ ਦਾ ਰਹਿਤਨਾਮਾ ਅਤੇ ਭਾਈ ਨੰਦ ਲਾਲ ਜੀ ਦਾ ਰਹਿਤਨਾਮਾ, ਇਹ ਦੋਵੇਂ ਹੀ ਮੌਕੇ ਦੀਆਂ ਗਵਾਹੀਆਂ ਹਨ ਜੋ ਉਦੋਂ ਦੇ ਸਿੱਖਾਂ ਵੱਲੋਂ ਲਿਖੀਆਂ ਗਈਆਂ। ਇਹ ਦੋਵੇਂ ਸਿੱਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਮੌਜੂਦ ਸਨ। ਇਹਨਾਂ ਤੋਂ ਸਾਫ਼ ਪ੍ਰੂਵ ਹੋ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਗਈ ਸੀ। ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਦੇ ਤਿੰਨ ਹੋਰ ਸਬੂਤ ਮਿਲਦੇ ਹਨ। ਪਹਿਲਾ ਹੈ ਕਵੀ ਸੈਨਾਪਤ ਦੀ ਲਿਖੀ ਹੋਈ ਸ੍ਰੀ ਗੁਰੂ ਸੋਭਾ ਕਿਤਾਬ, ਜੋ 1711 ਵਿੱਚ ਲਿਖੀ ਗਈ। ਦੂਸਰੀ ਹੈ ਗੁਰਬਿਲਾਸ ਪਾਤਸ਼ਾਹੀ ਛੇਵੀਂ, ਜੋ ਸੰਨ 1718 ਵਿੱਚ ਲਿਖੀ ਗਈ, ਅਤੇ ਤੀਸਰੀ ਹੈ ਬੰਸਾਵਲੀ ਨਾਮਾ, ਜੋ ਕੇਸਰ ਸਿੰਘ ਛਿੱਬਰ ਨੇ 1769 ਵਿੱਚ ਲਿਖੀ। ਇਹਨਾਂ ਤਿੰਨਾਂ ਗ੍ਰੰਥਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਬਾਰੇ ਸਾਫ਼ ਲਿਖਿਆ ਹੋਇਆ ਹੈ। ਜੋ ਇਹਨਾਂ ਦੇ ਵਿੱਚ ਲਿਖਿਆ ਹੈ ਉਹ ਤੁਸੀਂ ਸਕਰੀਨ ਤੇ ਸਾਫ਼ ਦੇਖ ਸਕਦੇ ਹੋ, ਤਾਂ ਕਿ ਕੋਈ ਭੁਲੇਖਾ ਨਾ ਰਹਿ ਜਾਵੇ। ਹੁਣ ਇਹ ਸਾਰੀ ਵਿਚਾਰ ਤੋਂ ਇੱਕ ਗੱਲ ਸਾਫ਼ ਸਿੱਧ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋਤੀ ਜੋਤ ਵੀ ਸਮਾਏ ਸਨ ਅਤੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਗਈ ਸੀ। ਪਰ ਨਾਮਧਾਰੀਆਂ ਨੇ ਆਪਣਾ ਡੇਰਾਵਾਦ ਚਲਾਉਣ ਲਈ, ਆਪਣਾ ਪਖੰਡਵਾਦ ਚਲਾਉਣ ਲਈ ਇਹ ਬਹਾਨਾ ਬਣਾਇਆ, ਝੂਠਾ ਇਤਿਹਾਸ ਬਣਾਇਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋਤੀ ਜੋਤ ਨਹੀਂ ਸਨ ਸਮਾਏ। ਅਤੇ ਇਹਦੇ ਹੱਕ ਵਿੱਚ ਉਹ ਦੋ ਕਾਰਨ ਦਿੰਦੇ ਨੇ, ਦੋ ਗੱਲਾਂ ਬਣਾਉਂਦੇ ਨੇ। ਪਹਿਲੀ ਇਹ, ਉਹ ਇਹ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੰਸਕਾਰ ਤੋਂ ਬਾਅਦ ਕਿਸੇ ਸਾਧੂ ਨੂੰ ਦਰਸ਼ਨ ਦਿੱਤੇ ਸਨ, ਮਤਲਬ ਕਿ ਗੁਰੂ ਸਾਹਿਬ ਜੀ ਹੈਗੇ ਸਨ, ਜੋਤੀ ਜੋਤ ਨਹੀਂ ਸਨ ਸਮਾਏ। ਅਤੇ ਦੂਸਰੀ ਗੱਲ ਉਹ ਇਹ ਕਹਿੰਦੇ ਨੇ ਕਿ ਸੰਸਕਾਰ ਵਾਲੀ ਘਟਨਾ ਤੋਂ ਕੁਝ ਮਹੀਨਿਆਂ ਬਾਅਦ ਗੁਰੂ ਸਾਹਿਬ ਨੇ ਸਤਾਰਾ ਦੇ ਕਿਲ੍ਹੇ ਵਿੱਚੋਂ ਦੋ ਮਰਾਠੇ ਭਰਾਵਾਂ ਨੂੰ ਛੁਡਾਇਆ ਸੀ। ਮਤਲਬ ਕਿ ਉਹਨਾਂ ਦਾ ਕਹਿਣ ਦਾ ਮਤਲਬ ਕਿ ਗੁਰੂ ਸਾਹਿਬ ਸਰੀਰਕ ਰੂਪ ਵਿੱਚ ਹਾਜ਼ਰ ਸਨ, ਮੌਜੂਦ ਸਨ ਅਤੇ ਜੋਤੀ ਜੋਤ ਨਹੀਂ ਸਨ ਸਮਾਏ। ਹੁਣ ਇਹ ਗੱਲਾਂ ਕਿੱਥੋਂ ਆਈਆਂ, ਅਸੀਂ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਜਿਹੜੀ ਸਾਧੂ ਨੂੰ ਦਰਸ਼ਨ ਦੇਣ ਵਾਲੀ ਗੱਲ ਹੈ, ਇਹ ਸਭ ਤੋਂ ਪਹਿਲਾਂ ਸੇਵਾਦਾਸ ਸਾਧੂ ਨੇ ਲਿਖੀ ਆਪਣੀ ਕਿਤਾਬ ਵਿੱਚ, ਜਿਸ ਨੂੰ ਕਹਿੰਦੇ ਹਨ ਪਰਚੀਆਂ ਸੇਵਾਦਾਸ। ਇਸ ਨੇ ਆਪਣੀ ਕਿਤਾਬ ਵਿੱਚ ਲਿਖਿਆ ਹੈ ਕਿ ਜਦੋਂ ਸੰਸਕਾਰ ਤੋਂ ਬਾਅਦ ਸਿੱਖਾਂ ਨੇ ਰਾਖ ਫਰੋਲੀ ਤਾਂ ਵਿੱਚੋਂ ਕੁਝ ਨਹੀਂ ਨਿਕਲਿਆ ਅਤੇ ਸਿੱਖ ਬਹੁਤ ਰੁਦਨ ਕਰਨ ਲੱਗ ਪਏ। ਫਿਰ ਇੱਕ ਸਾਧੂ ਆਇਆ ਜਿਸ ਨੂੰ ਗੁਰੂ ਸਾਹਿਬ ਜੀ ਨੇ ਦਰਸ਼ਨ ਦਿੱਤੇ ਸਨ ਅਤੇ ਸੁਨੇਹਾ ਦਿੱਤਾ ਕਿ ਸਿੱਖਾਂ ਨੂੰ ਜਾ ਕੇ ਕਹੋ ਕਿ ਵਾਹਿਗੁਰੂ ਦੀ ਰਜ਼ਾ ਵਿੱਚ ਭਾਣੇ ਵਿੱਚ ਰਹਿਣ ਅਤੇ ਗੁਰੂ ਸਾਹਿਬ ਕਿਤੇ ਨਹੀਂ ਗਏ। ਹੁਣ ਕਿਉਂਕਿ ਸੇਵਾਦਾਸ ਖੁਦ ਇੱਕ ਸਾਧੂ ਸੀ, ਇਸ ਲਈ ਉਸਨੇ ਇਹ ਕਹਾਣੀ ਬਣਾ ਲਈ ਤਾਂ ਕਿ ਸਾਧੂਆਂ ਦੀ ਸ਼ਾਨ ਨੂੰ ਹੋਰ ਵਧਾ ਸਕੇ। ਪਰ ਸੇਵਾਦਾਸ ਪਰਚੀਆਂ ਦੀ ਕਿਤਾਬ ਤੋਂ ਪਹਿਲਾਂ ਕਿਸੇ ਵੀ ਇਤਿਹਾਸਕ ਗ੍ਰੰਥ ਵਿੱਚ, ਕਿਸੇ ਕਿਤਾਬ ਵਿੱਚ ਇਸ ਤਰ੍ਹਾਂ ਦੀ ਗੱਲ ਲਿਖੀ ਨਹੀਂ ਮਿਲਦੀ। ਹੁਣ ਸੇਵਾਦਾਸ ਇੱਥੇ ਲਿਖਦਾ ਹੈ ਕਿ ਗੁਰੂ ਸਾਹਿਬ ਜੀ ਨੇ ਸਾਧੂ ਨੂੰ ਦਰਸ਼ਨ ਅਗਲੇ ਦਿਨ ਦਿੱਤੇ ਸਨ। ਇਹੋ ਹੀ ਕਹਾਣੀ ਕੋਇਰ ਸਿੰਘ ਨੇ ਆਪਣੀ ਕਿਤਾਬ ਗੁਰਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਕਾਪੀ ਕਰਕੇ ਲਿਖੀ। ਉਸ ਨੇ ਆਪਣੀ ਕਿਤਾਬ 1751 ਵਿੱਚ ਪੂਰੀ ਕੀਤੀ।
ਪਰ ਇਸ ਦੇ ਵਿੱਚ ਉਹ ਕਹਾਣੀ ਨੂੰ ਬਦਲ ਕੇ ਲਿਖ ਦਿੰਦਾ ਹੈ ਕਿ ਸਾਧੂ ਨੂੰ ਦਰਸ਼ਨ ਅਗਲੇ ਦਿਨ ਨਹੀਂ ਬਲਕਿ ਚੌਥੇ ਦਿਨ ਹੋਏ ਸਨ। ਹੁਣ ਇਸ ਦਾ ਵੀ ਕੋਈ ਆਧਾਰ ਨਹੀਂ ਹੈ। ਸੋ ਕੋਇਰ ਸਿੰਘ ਨੇ ਸੇਵਾਦਾਸ ਤੋਂ ਕਾਪੀ ਕੀਤੀ ਅਤੇ ਸੇਵਾਦਾਸ ਨੇ ਆਪਣੇ ਕੋਲੋਂ ਇਹ ਕਹਾਣੀ ਬਣਾਈ, ਕਿਉਂਕਿ ਉਹ ਸਾਧੂ ਸੀ ਅਤੇ ਸਾਧੂਆਂ ਦੀ ਵਡਿਆਈ ਦੇਣਾ ਚਾਹੁੰਦਾ ਸੀ। ਚਲੋ ਜੇ ਮੰਨ ਵੀ ਲਈਏ ਕਿ ਦੋਵੇਂ ਸਰੋਤਾਂ ਵਿੱਚ ਜੋ ਲਿਖਿਆ ਹੈ ਕਿ ਗੁਰੂ ਸਾਹਿਬ ਜੀ ਨੇ ਕਿਸੇ ਸਾਧੂ ਨੂੰ ਦਰਸ਼ਨ ਦਿੱਤੇ ਸਨ, ਤਾਂ ਫਿਰ ਵੀ ਇਹਨਾਂ ਦੋਵਾਂ ਕਿਤਾਬਾਂ ਦੇ ਵਿੱਚ ਇਹ ਵੀ ਗੱਲ ਲਿਖੀ ਹੋਈ ਹੈ ਕਿ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ ਸਨ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਗਈ ਸੀ। ਪਰਚੀਆਂ ਸੇਵਾਦਾਸ ਵਿੱਚ ਲਿਖਿਆ ਹੈ, ਅਰ ਜੋਤ ਮਹਿ ਜੋਤ ਸਮਾਣੇ, ਮਤਲਬ ਕਿ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ। ਅਤੇ ਗੁਰਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਲਿਖਿਆ ਹੈ, 10 ਅਵਤਾਰ ਹਮਾਰੇ ਜਾਨ, ਕਿ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਡੇ 10 ਜਾਮੇ ਹੀ ਜਾਣੋ। ਨਾਲ ਹੀ ਇਹ ਵੀ ਲਿਖਿਆ ਹੋਇਆ ਹੈ, ਲੜ ਪਕੜਾਏ ਸ਼ਬਦ ਕਾ ਰੂਪ ਸ਼੍ਰੀ ਗ੍ਰੰਥ ਜੀ ਸਾਹਿਬ ਮਾਨ, ਕਿ ਸਿੱਖਾਂ ਨੂੰ ਸ਼ਬਦ ਦੇ ਆਸਰੇ ਲਾ ਕੇ ਹੁਕਮ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਸਾਹਿਬ ਮੰਨੋ। ਹੁਣ ਮਤਲਬ ਸਾਫ਼ ਹੈ ਕਿ ਕਿਸੇ ਵੀ ਦੇਹਧਾਰੀ ਨੂੰ ਗੁਰੂ ਮੰਨਣ ਦੀ ਕੋਈ ਵੀ ਪ੍ਰਥਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਬਾਅਦ ਨਹੀਂ ਰਹੀ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਪੱਕੇ ਪੈਰੀਂ ਕਰ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਹੀ ਅੱਗੇ ਤੋਂ ਸਦਾ ਵਾਸਤੇ ਗੁਰੂ ਹੋਣਗੇ ਅਤੇ ਗੁਰਗੱਦੀ ਕਿਸੇ ਹੋਰ ਨੂੰ ਸਰੀਰਕ ਜਾਮੇ ਵਿੱਚ ਨਹੀਂ ਦੇਣੀ। ਹੁਣ ਇਸ ਤੋਂ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਧੂ ਨੂੰ ਦਰਸ਼ਨ ਦਿੱਤੇ, ਜੇ ਇਹ ਗੱਲ ਸੱਚੀ ਵੀ ਹੈ ਤਾਂ ਮਤਲਬ ਹੈ ਕਿ ਇਹ ਸਰੀਰਕ ਰੂਪ ਵਿੱਚ ਦਰਸ਼ਨ ਨਹੀਂ ਸਨ, ਇਹ ਦਰਸ਼ਨ ਰੂਹਾਨੀ ਸਨ, ਆਤਮਿਕ ਸਨ। ਜਿਵੇਂ ਕਿ ਪਿਛਲੀ ਸਦੀ ਵਿੱਚ ਬੇਅੰਤ ਗੁਰਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਸ਼ਨ ਹੋਏ ਹਨ, ਜਿਵੇਂ ਕਿ ਭਾਈ ਵੀਰ ਸਿੰਘ ਜੀ, ਭਾਈ ਰਣਧੀਰ ਸਿੰਘ ਜੀ, ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ, ਸੰਤ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਅਤੇ ਹੋਰ ਬੇਅੰਤ ਗੁਰਸਿੱਖ, ਸਾਰਿਆਂ ਨੇ ਅਤੁੱਟ ਨਾਮ ਅਭਿਆਸ ਭਗਤੀ ਕੀਤੀ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ। ਪਰ ਕਿਸੇ ਵੀ ਇਹਨਾਂ ਚੋਂ ਇੱਕ ਸਿੱਖ ਨੇ ਵੀ ਇਹ ਗੱਲ ਨਹੀਂ ਕਹੀ ਕਿ ਇਹ ਦਰਸ਼ਨ ਸਰੀਰਕ ਸਨ ਜਾਂ ਗੁਰੂ ਸਾਹਿਬ ਜੀ ਜੋਤੀ ਜੋਤ ਨਹੀਂ ਸਮਾਏ, ਕਿਉਂਕਿ ਸਾਰੇ ਜਾਣਦੇ ਹਨ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਰੀਰ ਜ਼ਰੂਰ ਛੱਡਿਆ, ਪਰ ਜੋਤ ਰੂਪ ਵਿੱਚ ਉਹ ਹਮੇਸ਼ਾ ਹੀ ਕਾਇਮ ਦਾਇਮ ਹਨ ਅਤੇ ਉਹਨਾਂ ਦੀ ਹੋਂਦ ਖਤਮ ਨਹੀਂ ਹੋਈ। ਹੁਣ ਬਾਕੀ ਰਹੀ ਗੱਲ ਦੋ ਮਰਾਠੇ ਭਰਾਵਾਂ ਨੂੰ ਕਿਲ੍ਹੇ ਵਿੱਚੋਂ ਛਡਾਉਣ ਦੀ, ਤਾਂ ਇਹ ਕਹਾਣੀ ਜਿਹੜੀ ਹੈ ਭਾਈ ਸੁੱਖਾ ਸਿੰਘ ਨੇ ਆਪਣੀ ਕਿਤਾਬ ਗੁਰਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਲਿਖੀ। ਹੁਣ ਇਹ ਕਿਤਾਬ ਪਹਿਲੀ ਗੁਰਬਿਲਾਸ ਨਾਲੋਂ ਵੱਖਰੀ ਹੈ। ਇਹ ਕਿਤਾਬ ਸੰਨ 1797 ਵਿੱਚ ਲਿਖੀ ਗਈ ਸੀ, ਮਤਲਬ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਤੋਂ 89 ਸਾਲ ਬਾਅਦ। ਸੋ ਇੰਨੇ ਸਾਲਾਂ ਬਾਅਦ ਸੁੱਖਾ ਸਿੰਘ ਨੇ ਇਹ ਕਹਾਣੀ ਜਿਹੜੀ ਆ ਆਪਣੀ ਕਿਤਾਬ ਵਿੱਚ ਲਿਖੀ, ਪਰ ਇਸ ਤੋਂ ਪਹਿਲਾਂ ਕਿਸੇ ਵੀ ਕਿਤਾਬ ਵਿੱਚ ਇਹ ਕਹਾਣੀ ਦਾ ਜ਼ਿਕਰ ਨਹੀਂ ਮਿਲਦਾ।
ਭਾਈ ਸੁੱਖਾ ਸਿੰਘ ਨੇ ਲਿਖਿਆ ਕਿ ਬਾਲਾ ਰਾਏ ਅਤੇ ਰੁਸਤਮ ਰਾਏ ਇਹ ਦੋ ਮਰਾਠੇ ਭਰਾ ਸਨ ਜਿਹੜੇ ਸਤਾਰਾ ਕਿਲ੍ਹੇ ਦੇ ਵਿੱਚ ਕੈਦ ਸਨ। ਜੋ ਸ਼ਾਹੂ ਮਰਾਠਾ ਰਾਜਾ ਸੀ, ਉਸ ਨੇ ਚੋਰੀ ਦੇ ਇਲਜ਼ਾਮ ਵਿੱਚ ਇਹਨਾਂ ਦੋਵਾਂ ਨੂੰ ਕੈਦ ਕਰਕੇ ਰੱਖਿਆ ਹੋਇਆ ਸੀ। ਸੁੱਖਾ ਸਿੰਘ ਅੱਗੇ ਹੋਰ ਲਿਖਦਾ ਹੈ ਕਿ ਇਹ ਦੋ ਭਰਾਵਾਂ ਨੇ ਹਿੰਦੂ ਦੇਵੀ ਦੇਵਤਿਆਂ ਨੂੰ, ਮੁਸਲਮਾਨੀ ਪੀਰਾਂ ਨੂੰ, ਸਾਰਿਆਂ ਨੂੰ ਬਹੁਤ ਅਰਦਾਸਾਂ ਕੀਤੀਆਂ, ਅਰਜ਼ੋਈਆਂ ਕੀਤੀਆਂ ਕਿ ਉਹ ਕੈਦ ਵਿੱਚੋਂ ਛੁੱਟ ਜਾਣ, ਪਰ ਕਿਸੇ ਨੇ ਵੀ ਉਹਨਾਂ ਦੀ ਅਰਦਾਸ ਪੂਰੀ ਨਾ ਕੀਤੀ। ਆਖਰਕਾਰ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਯਾਦ ਕੀਤਾ, ਦਿਲੋਂ ਅਰਦਾਸ ਕੀਤੀ ਅਤੇ ਸੁੱਖਾ ਸਿੰਘ ਦੇ ਕਹਿਣ ਮੁਤਾਬਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹਨਾਂ ਨੂੰ ਦਰਸ਼ਨ ਦਿੱਤੇ। ਫਿਰ ਦੋਵਾਂ ਭਰਾਵਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨ ਫੜ ਲਏ ਅਤੇ ਗੁਰੂ ਸਾਹਿਬ ਆਪਣੇ ਘੋੜੇ ਸਮੇਤ ਦੋਵਾਂ ਭਰਾਵਾਂ ਨੂੰ ਕਿਲ੍ਹੇ ਵਿੱਚੋਂ ਲੈ ਕੇ ਉੱਡ ਗਏ ਅਤੇ 18 ਮੀਲ ਦੂਰ ਵਿੰਧਿਆਚਲ ਪਹਾੜ ਉੱਤੇ ਛੱਡ ਦਿੱਤਾ ਅਤੇ ਫਿਰ ਇੱਥੋਂ ਉਹ ਆਜ਼ਾਦ ਹੋ ਗਏ। ਪਹਿਲੀ ਗੱਲ ਤਾਂ ਇਹ ਹੈ ਕਿ ਵਿੰਧਿਆਚਲ ਪਹਾੜ ਸਤਾਰਾ ਕਿਲ੍ਹੇ ਤੋਂ 18 ਮੀਲ ਦੂਰ ਨਹੀਂ, ਬਲਕਿ 559 ਮੀਲ ਦੂਰ ਹੈ। ਮਤਲਬ ਕਿ ਇਹ ਕਹਾਣੀ ਸੁੱਖਾ ਸਿੰਘ ਨੇ ਝੂਠੀ ਬਣਾਈ ਹੈ। ਪਰ ਫਿਰ ਵੀ ਇਸ ਦਾ ਖੁਰਾ ਖੋਜ ਲੱਭਣ ਲਈ ਸਿੱਖਾਂ ਦੇ ਵਿਦਵਾਨ ਡਾਕਟਰ ਗੰਡਾ ਸਿੰਘ ਨੇ ਮਰਾਠਾ ਇਤਿਹਾਸਕਾਰਾਂ ਨੂੰ, ਮਰਾਠਾ ਵਿਦਵਾਨਾਂ ਨੂੰ ਇਸ ਕਹਾਣੀ ਬਾਰੇ ਪੁੱਛਿਆ ਤਾਂ ਉਹ ਸਾਰਿਆਂ ਦਾ ਇੱਕ ਮਤ ਸੀ ਕਿ ਇਸ ਤਰ੍ਹਾਂ ਦੀ ਕਹਾਣੀ ਕਿਸੇ ਵੀ ਮਰਾਠਾ ਇਤਿਹਾਸ ਵਿੱਚ ਲਿਖੀ ਨਹੀਂ ਮਿਲਦੀ ਅਤੇ ਇਹ ਦੋ ਭਰਾਵਾਂ ਦਾ ਕਿਤੇ ਵੀ ਉਹਨਾਂ ਦੇ ਇਤਿਹਾਸ ਵਿੱਚ ਜ਼ਿਕਰ ਨਹੀਂ ਆਉਂਦਾ। ਉਹਨਾਂ ਦਾ ਕਹਿਣਾ ਸੀ ਕਿ ਇਹ ਕਹਾਣੀ ਝੂਠੀ ਹੈ। ਹੁਣ ਇੱਥੋਂ ਤੱਕ ਸਾਰੀ ਵਿਚਾਰ ਤੋਂ ਆਪਾਂ ਸਮਝ ਚੁੱਕੇ ਹਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋਤੀ ਜੋਤ ਸਮਾਏ ਸਨ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿੱਤੀ ਗਈ ਸੀ ਅਤੇ ਜਿਹੜੇ ਸਰੋਤ ਨਾਮਧਾਰੀ ਆਪਣੇ ਹੱਕ ਵਿੱਚ ਵਰਤਦੇ ਹਨ, ਆਪਣੇ ਡੇਰਾਵਾਦ ਲਈ ਵਰਤਦੇ ਹਨ, ਉਹ ਹੀ ਸਰੋਤ ਇਹ ਦੋਵੇਂ ਗੱਲਾਂ ਸਾਬਤ ਕਰਦੇ ਹਨ ਕਿ ਗੁਰੂ ਸਾਹਿਬ ਜੋਤੀ ਜੋਤ ਵੀ ਸਮਾਏ ਅਤੇ ਗੁਰਤਾ ਗੱਦੀ ਸ਼ਬਦ ਗੁਰੂ ਨੂੰ ਮਿਲੀ। ਕੋਈ ਵੀ ਗੱਲ, ਕੋਈ ਵੀ ਦਲੀਲ ਨਾਮਧਾਰੀਆਂ ਦੀ ਉਹਨਾਂ ਦੇ ਹੱਕ ਵਿੱਚ ਨਹੀਂ ਜਾਂਦੀ। ਹੁਣ ਅਖੀਰ ਤੇ ਗੱਲ ਕਰੀਏ ਨਾਮਧਾਰੀਆਂ ਦੇ ਇਸ ਦਾਅਵੇ ਦੀ ਕਿ ਗੁਰੂ ਸਾਹਿਬ ਲੁਕ ਕੇ ਚੁੱਪ ਚਪੀਤੇ ਗੁਪਤ ਰੂਪ ਵਿੱਚ ਚਲੇ ਗਏ ਸਨ ਅਤੇ 104 ਸਾਲ ਗੁਪਤ ਰੂਪ ਵਿੱਚ ਹੀ ਰਹਿੰਦੇ ਰਹੇ। ਹੁਣ ਇਸ ਬਾਰੇ ਤੁਸੀਂ ਆਪ ਹੀ ਸੋਚੋ, ਉਸ ਟਾਈਮ ਤੇ ਮੁਗਲਾਂ ਦਾ ਸਿੱਖ ਪੰਥ ਉੱਤੇ, ਖਾਲਸਾ ਪੰਥ ਉੱਤੇ ਬਹੁਤ ਜ਼ਿਆਦਾ ਕਹਿਰ ਸੀ, ਬਹੁਤ ਜ਼ੁਲਮ ਢਾਏ ਜਾ ਰਹੇ ਸਨ, ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਸੀ, ਸਿੱਖਾਂ ਦੇ ਘੱਲੂਘਾਰੇ ਹੋ ਰਹੇ ਸਨ, ਸਿਰਾਂ ਤੇ ਇਨਾਮ ਲੱਗ ਰਹੇ ਸਨ, ਖਾਲਸਾ ਪਹਾੜਾਂ ਤੇ ਜੰਗਲਾਂ ਵਿੱਚ ਰਹਿ ਰਿਹਾ ਸੀ। ਹੁਣ ਜੇ ਗੁਰੂ ਸਾਹਿਬ ਜੀ ਸਰੀਰ ਰੂਪ ਵਿੱਚ ਹੁੰਦੇ ਤਾਂ ਖਾਲਸੇ ਦੀ ਮਦਦ ਕਿਉਂ ਨਾ ਕਰਦੇ? ਕੀ ਗੁਰੂ ਸਾਹਿਬ ਚੁੱਪ ਕਰਕੇ ਇਹ ਸਾਰਾ ਕੁਝ ਦੇਖ ਸਕਦੇ ਸਨ? ਜਿਸ ਪੰਥ ਲਈ ਗੁਰੂ ਸਾਹਿਬ ਜੀ ਨੇ ਆਪਣੇ 4 ਪੁੱਤਰ ਵਾਰੇ, ਉਸ ਪੰਥ ਉੱਤੇ ਜਦੋਂ ਸਭ ਤੋਂ ਜ਼ਿਆਦਾ ਵਿਖੜਾ ਸਮਾਂ ਆਇਆ ਤਾਂ ਕੀ ਗੁਰੂ ਸਾਹਿਬ ਜੀ ਚੁੱਪ ਚਪੀਤੇ ਰਹਿ ਸਕਦੇ ਸਨ? ਕੀ ਗੁਰੂ ਸਾਹਿਬ ਇਹ ਸਭ ਕੁਝ ਦੇਖ ਕੇ ਸਹਾਰ ਸਕਦੇ ਸਨ? ਗੁਰੂ ਸਾਹਿਬ ਤਾਂ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਵੀ ਨਿਕਲੇ ਸਨ ਤਾਂ ਉਹ ਚੁੱਪ ਚਪੀਤੇ ਨਹੀਂ ਗਏ, ਬਲਕਿ ਮੁਗਲਾਂ ਨੂੰ ਲਲਕਾਰ ਕੇ ਗਏ ਸਨ ਅਤੇ ਪਿੱਛੇ ਉਹਨਾਂ ਦੇ ਇੱਕ ਸਿੱਖ ਨਗਾਰਾ ਵਜਾਉਂਦਾ ਜਾ ਰਿਹਾ ਸੀ ਤਾਂ ਕਿ ਮੁਗਲ ਇਹ ਨਾ ਕਹਿ ਸਕਣ ਕਿ ਗੁਰੂ ਸਾਹਿਬ ਜੀ ਚੁੱਪ ਚਪੀਤੇ ਹਨੇਰੇ ਦੇ ਵਿੱਚ ਨਿਕਲ ਗਏ।
ਸੋ ਜਦੋਂ ਖਾਲਸੇ ਪੰਥ ਉੱਤੇ ਇੰਨਾ ਕਹਿਰ ਢਾਇਆ ਜਾ ਰਿਹਾ ਸੀ ਤਾਂ ਗੁਰੂ ਸਾਹਿਬ ਜੀ ਕਦੇ ਵੀ ਚੁੱਪ ਕਰਕੇ ਨਹੀਂ ਸਨ ਰਹਿ ਸਕਦੇ। ਜੇ ਉਹ ਸਰੀਰਕ ਰੂਪ ਵਿੱਚ ਹੁੰਦੇ ਤਾਂ ਉਹ ਜ਼ਰੂਰ ਖਾਲਸੇ ਦੀ ਮਦਦ ਵਿੱਚ ਆਉਂਦੇ ਅਤੇ ਖਾਲਸੇ ਦੀ ਅਗਵਾਈ ਕਰਦੇ। ਹੁਣ ਇੱਕ ਗੱਲ ਹੋਰ ਸੋਚੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਇਸ ਧਰਤੀ ਉੱਤੇ ਧਰਮ ਦਾ ਪ੍ਰਚਾਰ ਕਰਨ ਲਈ ਅਤੇ ਖਾਲਸਾ ਪੰਥ ਸਾਜਣ ਲਈ ਹੋਇਆ। ਜਦੋਂ ਉਹ ਮਿਸ਼ਨ ਪੂਰਾ ਹੋ ਗਿਆ ਤਾਂ ਉਸ ਤੋਂ ਬਾਅਦ 104 ਸਾਲ ਹੋਰ ਜਿਉਂਦੇ ਰਹਿਣ ਦਾ ਕੀ ਮਤਲਬ? ਕਿਹੜਾ ਕਾਰਜ ਰਹਿੰਦਾ ਸੀ, ਕਿਹੜਾ ਮਿਸ਼ਨ ਅਧੂਰਾ ਸੀ ਜੋ ਗੁਰੂ ਸਾਹਿਬ ਨੇ ਉਹ ਪੂਰਾ ਕੀਤਾ? ਇਸ ਦਾ ਜਵਾਬ ਨਾਮਧਾਰੀਆਂ ਕੋਲ ਕੋਈ ਨਹੀਂ। ਸਾਫ਼ ਗੱਲ ਹੈ ਕਿ ਨਾਮਧਾਰੀਆਂ ਨੇ ਆਪਣਾ ਪਖੰਡਵਾਦ ਚਲਾਉਣ ਲਈ ਇਹ ਘਟੀਆ ਕਹਾਣੀ ਬਣਾਈ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉੱਤੇ ਝੂਠ ਦੇ ਇਲਜ਼ਾਮ ਲਾਏ। ਇਸ ਤਰ੍ਹਾਂ ਦਾ ਕਿਰਦਾਰ ਗੁਰੂ ਸਾਹਿਬ ਦਾ ਕਦੀ ਵੀ ਨਹੀਂ ਸੀ ਕਿ ਜ਼ੁਲਮ ਹੋ ਰਿਹਾ ਹੋਵੇ, ਉਹ ਵੀ ਖਾਲਸੇ ਪੰਥ ਉੱਤੇ, ਜਿਸ ਨੂੰ ਗੁਰੂ ਸਾਹਿਬ ਆਪਣੇ ਪੁੱਤਰਾਂ ਨਾਲੋਂ ਵੱਧ ਪਿਆਰ ਕਰਦੇ ਸਨ, ਉਹ ਕਦੀ ਚੁੱਪ ਕਰਕੇ ਨਹੀਂ ਸਨ ਬੈਠ ਸਕਦੇ। ਇਹ ਗੱਲ ਨਾ ਤਰਕ ਤੇ ਸਹੀ ਬੈਠਦੀ ਹੈ, ਨਾ ਇਤਿਹਾਸ ਦੀ ਕਸਵੱਟੀ ਤੇ ਅਤੇ ਨਾ ਗੁਰੂ ਸਾਹਿਬ ਦੇ ਮਹਾਨ ਜੀਵਨ ਨਾਲ ਇਹ ਮੇਲ ਹੀ ਖਾਂਦੀ ਹੈ। ਇਹ ਸਾਰਾ ਜੋ ਝੂਠਾ ਅਡੰਬਰ ਨਾਮਧਾਰੀਆਂ ਨੇ ਬਣਾਇਆ ਹੋਇਆ ਹੈ, ਸਿਰਫ ਇਸ ਕਰਕੇ ਕਿ ਲੋਕ ਉਹਨਾਂ ਦੇ ਡੇਰੇ ਨੂੰ ਮੰਨਣ, ਉਹਨਾਂ ਦੇ ਦੇਹਧਾਰੀ ਗੁਰੂ ਨੂੰ ਮੰਨਣ ਅਤੇ ਸ਼ਬਦ ਗੁਰੂ ਦੀ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣ ਤੋਂ ਉਹ ਮੁਨਕਰ ਹੋਏ ਰਹਿਣ। ਇਸ ਨਾਲ ਉਹਨਾਂ ਦਾ ਆਪਣਾ ਜੀਵਨ ਤਾਂ ਬਰਬਾਦ ਹੋਣਾ ਹੀ ਹੈ, ਪਰ ਬਾਕੀ ਕਈ ਲੋਕਾਂ ਦਾ, ਕਈ ਹਜ਼ਾਰ ਲੋਕਾਂ ਦਾ ਉਹਨਾਂ ਨੇ ਜੀਵਨ ਬਰਬਾਦ ਕਰ ਦੇਣਾ ਹੈ, ਕਿਉਂਕਿ ਸੱਚੇ ਗੁਰੂ ਤੋਂ ਬਗੈਰ ਕਿਤੇ ਢੋਈ ਨਹੀਂ ਮਿਲਣੀ। ਗੁਰਬਾਣੀ ਦੇ ਵਿੱਚ ਸ਼ਬਦ ਗੁਰੂ ਤੋਂ ਬਗੈਰ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਹੋਰ ਕੋਈ ਗੁਰੂ ਨਹੀਂ ਅਤੇ ਸਰੀਰ ਨੂੰ ਗੁਰੂ ਮੰਨਣ ਬਾਰੇ ਬਿਲਕੁਲ ਹੀ ਕੋਈ ਸਿਧਾਂਤ ਗੁਰਬਾਣੀ ਵਿੱਚ ਨਹੀਂ ਹੈ। ਸੱਚੇ ਗੁਰੂ ਦੀਆਂ ਕੀ ਨਿਸ਼ਾਨੀਆਂ ਹਨ ਅਤੇ ਦੇਹਧਾਰੀ ਗੁਰੂ ਕਿਵੇਂ ਨਹੀਂ ਹੋ ਸਕਦਾ, ਇਸ ਬਾਰੇ ਅਸੀਂ ਇਸ ਟੌਪਿਕ ਉੱਪਰ ਅਸੀਂ ਇੱਕ ਵੀਡੀਓ ਪਹਿਲਾਂ ਪਾ ਚੁੱਕੇ ਹਾਂ, ਤੁਸੀਂ ਟਾਈਮ ਕੱਢ ਕੇ ਉਹ ਜ਼ਰੂਰ ਦੇਖ ਲੈਣੀ। ਸਾਰੇ ਇਤਿਹਾਸਕ ਸਰੋਤ ਇਸ ਗੱਲ ਦੀ ਪੁਸ਼ਟੀ ਕਰਦੇ ਹਨ, ਪ੍ਰੂਵ ਕਰਦੇ ਹਨ ਕਿ ਗੁਰੂ ਸਾਹਿਬ ਜੀ ਨੇ ਸਰੀਰ ਨੂੰ ਤਿਆਗਿਆ ਸੀ ਅਤੇ ਜੋਤ ਸਰੂਪ ਵਿੱਚ ਉਹ ਹਮੇਸ਼ਾ ਹੀ ਕਾਇਮ ਹਨ। ਇਹ ਜੋਤ, ਗੁਰੂ ਜੋਤ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਦਾ ਵਾਸਤੇ ਬਿਰਾਜਮਾਨ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਇਸ ਕਰਕੇ ਸਦੀਵੀ ਗੁਰੂ ਹਨ। ਇਸ ਲਈ ਸਾਡੀ ਬੇਨਤੀ ਹੈ, ਤੁਸੀਂ ਸਾਰੇ ਜਾਣੇ ਪਖੰਡੀਆਂ ਤੋਂ, ਭੇਖਧਾਰੀਆਂ ਤੋਂ, ਦੇਹਧਾਰੀਆਂ ਤੋਂ, ਡੇਰੇਵਾਦ ਪਖੰਡੀ ਬਾਬਿਆਂ ਤੋਂ ਦੂਰ ਰਹੋ, ਇਹਨਾਂ ਤੋਂ ਬਚੋ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਤਾਂ ਹੀ ਅਸੀਂ ਸੱਚੇ ਸਿੱਖ ਅਖਵਾ ਸਕਦੇ ਹਾਂ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਆਸ ਕਰਦੇ ਹਾਂ ਜੋ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ, ਜੋ ਸਬੂਤ ਤੁਹਾਡੇ ਨਾਲ ਸਾਂਝੇ ਕੀਤੇ ਹਨ, ਇਹਨਾਂ ਦੇ ਨਾਲ ਤੁਸੀਂ ਕਦੀ ਇਹ ਭੁਲੇਖੇ ਵਿੱਚ ਨਾ ਪਵੋਗੇ ਕਿ ਨਾਮਧਾਰੀਏ ਜੋ ਕਹਿ ਰਹੇ ਹਨ ਉਹ ਸੱਚ ਹੈ ਕਿ ਨਹੀਂ। ਸਾਨੂੰ ਆਸ ਹੈ ਕਿ ਨਾਮਧਾਰੀਆਂ ਦੇ ਝੂਠ ਦਾ ਸਾਰਾ ਪਾਜ ਤੁਹਾਡੇ ਅੱਗੇ ਉਘੜ ਗਿਆ ਹੋਵੇਗਾ ਅਤੇ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਹੀ ਹਮੇਸ਼ਾ ਲਈ ਸੱਚੇ ਗੁਰੂ ਹਨ। ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ ਸਨ ਅਤੇ ਆਪ ਆਪਣੇ ਹੱਥੀਂ ਸਰੀਰਕ ਰੂਪ ਵਿੱਚ ਹੁੰਦਿਆਂ ਸੁੰਦਿਆਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ ਗਏ ਸਨ।
ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਦੂਰ ਦੂਰ ਤੱਕ ਸਾਰਿਆਂ ਨਾਲ ਵੀਡੀਓ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਸੱਚੇ ਇਤਿਹਾਸ ਦਾ ਪਤਾ ਲੱਗ ਸਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਅੱਗੇ ਵਾਸਤੇ ਵੀ ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਲੈ ਕੇ ਆਉਂਦੇ ਰਵਾਂਗੇ ਤੇ ਤੁਹਾਨੂੰ ਸਭ ਤੋਂ ਪਹਿਲਾਂ ਇਹਨਾਂ ਦਾ ਪਤਾ ਲੱਗਦਾ ਰਹੇ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।